ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਲੈ ਕੇ ਆਏ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ। ਅੱਜ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਅਲੱਗ-ਅਲੱਗ ਤਰ੍ਹਾਂ ਦੀ। ਅੱਜ ਥੋੜੇ ਜਿਹੇ ਹੈਂਡ ਵਰਕ ਦੇ ਸ਼ਰਟ ਪੀਸ ਵੀ ਤੁਹਾਡੇ ਵਾਸਤੇ ਲੈ ਕੇ ਆਏ, KULLU ਪੱਟੀ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਤੇ ਥੋੜੇ ਥੋੜੇ ਜਿਹੇ ਬੁਟੀਕ ਵਾਲੇ ਸੂਟ ਵੀ ਰਹਿਣਗੇ ਜੀ। ਸਭ ਤੋਂ ਪਹਿਲਾਂ ਮੇਰੇ ਭੈਣਾਂ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਜੀ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਠੀਕ ਹੈ ਜੀ। ਲਓ ਜੀ, ਇਸ ਵੀਡੀਓ ਲੱਗੇ ਸਟਾਰਟ ਕਰਨ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਇਹ ਕਾਨੀ ਪਸ਼ਮੀਨਾ ਲੈ ਕੇ ਆਏ ਤੁਹਾਡੇ ਵਾਸਤੇ, ਪਸ਼ਮੀਨਾ ਕਾਨੀ ਰਹੂਗਾ ਜੀ। ਇਹਨੂੰ KULLU ਪੱਟੀ ਦੇ ਸੂਟ ਵੀ ਕਹਿ ਦਿੰਦੇ ਆ। ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਚੈੱਕ ਕਰ ਸਕਦੇ ਹੋ। ਨੀਚੇ ਬਣਿਆ ਹੋਇਆ ਇਹਦਾ ਬਾਰਡਰ ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਚੈੱਕ ਕਰੋ ਜੀ, ਇਹ ਨੈਕ ਬਣਿਆ ਹੋਇਆ, ਨੀਚੇ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਬਾਰਡਰ। ਬੈਕ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜੀ ਬਣੀ ਹੋਈ ਹੈ ਇਹਦੀ ਬੈਕ। ਦੇਖੋ ਜੀ, ਇਹਦੀ ਬੈਕ ਬਣੀ ਹੋਈ ਹੈ, ਨੀਚੇ ਬੈਕ ਤੇ ਬਾਰਡਰ ਆਉਣਾ ਇਹਦੇ। ਠੀਕ ਹੈ ਜੀ। ਇਹਦੀ ਬੈਕ ਦੇਖ, ਇਹਦੀ ਜਿਹੜੀ ਪੁੱਠੀ ਪੁੱਠਲੀ ਸਾਈਡ ਆ ਉਹ ਵੀ ਤੁਸੀਂ ਦੇਖ ਸਕਦੇ ਹੋ। ਦੇਖੋ, ਇਹਦੇ ਕੋਈ ਐਦਾਂ ਦਾ ਕੋਈ ਥ੍ਰੈਡ ਨਹੀਂ ਹੈਗਾ, ਬਹੁਤ ਸੋਹਣਾ ਸੌਫਟ ਜੀ ਇਹਦੀ ਬੈਕ ਸਾਈਡ ਬਣੀ ਹੋਈ ਹੈ। ਦੇਖੋ ਜੀ, ਐਦਾਂ ਕੋਈ ਨਹੀਂ ਹੈਗਾ ਕਿ ਮੋਟਾ ਮੋਟਾ ਥ੍ਰੈਡ ਹੋਊਗਾ। ਸੇਮ ਬੁਣਤੀ ਜੋ ਫਰੰਟ ਦੀ ਹੈ, ਸੇਮ ਹੀ ਬੈਕ ਦੀ ਰਹਿਣੀ ਇਹਦੀ। ਤੇ ਇਹਦੇ ਨਾਲ ਤੁਹਾਨੂੰ ਮਿਲੂਗੀ ਬਾਟਮ। ਬਾਟਮ ਵੀ ਪਹਿਲਾਂ ਬਾਟਮ ਪਲੇਨ ਆਉਂਦੀਆਂ ਸੀ, ਹੁਣ ਬਾਟਮ ਵੀ ਇਹਦੇ ਵਿੱਚ ਡਿਜ਼ਾਈਨ ਵਾਲੀ ਬਾਟਮ ਆਈ ਹੈ ਜੀ, ਚੈੱਕ ਕਰੋ। ਇਹ ਵਾਲੀ ਆਈ ਹੈ ਜੀ ਇਹਦੇ ਨਾਲ ਬਾਟਮ। ਲਓ ਜੀ, ਐਦਾਂ ਹੀ ਡਿਜ਼ਾਈਨ ਵਾਲੀ ਬਾਟਮ ਆਈ ਹੈ, ਪਹਿਲਾਂ ਪਲੇਨ ਬਾਟਮ ਆਉਂਦੀਆਂ ਸੀ ਇਹਦੇ ਵਿੱਚ। ਤੇ ਤੁਹਾਨੂੰ ਸ਼ਾਲ ਦਿਖਾ ਦਿੰਨੇ ਆ, ਇਹਦੀਆਂ ਸਲੀਵਸ ਵੀ ਰਹਿਣਗੀਆਂ, ਕਾਫੀ ਪਿਆਰੀਆਂ ਜੀਆਂ ਸਲੀਵਸ ਤੇ ਬਾਰਡਰ ਬਣਿਆ ਹੋਇਆ। ਲਓ, ਇਹ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਇਹਦੀਆਂ ਸਲੀਵਸ ਰਹਿਣੀਆਂ ਜੀ। ਠੀਕ ਹੈ ਜੀ, ਇਹ ਸਲੀਵਸ ਤੇ ਬਾਰਡਰ ਆਉਣਾ ਇਹਦੇ। ਤੇ ਇਹ ਵਾਲੀ ਰਹਿਣੀ ਆ ਜੀ ਬਾਟਮ। ਤੇ ਇਹਦੇ ਨਾਲ ਜੋ ਸ਼ਾਲ ਆ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਪੂਰਾ ਖੁੱਲਾ ਡੁੱਲਾ ਸ਼ਾਲ ਰਹੂਗਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਬੜਾ ਪਿਆਰਾ ਜਿਹਾ ਰਹਿਣਾ ਖੁੱਲਾ ਡੁੱਲਾ ਸ਼ਾਲ ਇਹਦੇ ਨਾਲ। ਦੇਖੋ, ਪ੍ਰਾਈਸ ਸਿਰਫ ਜਨਰਲ ਦੀ ਰੇਂਜ ਵਿੱਚ ਦੇ ਰਹੇ ਆ ਤੁਹਾਨੂੰ, ਸਿਰਫ ਨੌ ਸੌ ਰੁਪਏ ਦਾ ਸੂਟ ਰਹੂਗਾ ਜੀ ਇਹ ਵਾਲਾ। ਦੇਖੋ, ਇਹ ਰਹੂਗਾ ਜੀ ਸ਼ਾਲ, ਸਿਰਫ ਨੌ ਸੌ ਰੁਪਏ ਦਾ ਸੂਟ ਰਹਿਣ ਵਾਲਾ। ਕਲਰ ਬਹੁਤ ਪਿਆਰਾ ਰਹਿਣ ਵਾਲਾ ਜੀ ਇਹ ਵਾਲਾ, ਚੈੱਕ ਕਰੋ। ਠੀਕ ਹੈ ਜੀ, ਸਰਦੀ ਸ਼ੁਰੂ ਹੋ ਗਈ ਹੈ ਤੇ ਸਰਦੀਆਂ ਵਾਲੇ ਸੂਟ ਵੀ ਤੁਹਾਡੇ ਵਾਸਤੇ ਹੁਣ ਸਪੈਸ਼ਲ ਜੀ ਅਸੀਂ ਲੈ ਕੇ ਆਇਆ ਕਰਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਦਾਂ ਦੇ ਸੋਹਣੇ ਸੋਹਣੇ ਸੂਟ ਲੈਣ ਦੇ ਲਈ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਊਗਾ ਇਹਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਕਾਫੀ ਜਿਹੀ ਸ਼ੇਡ ਚ ਆਉਣਾ ਜਿਹਾ। ਦੇਖੋ ਜੀ, ਨੈਕ ਬਣਿਆ ਹੋਇਆ ਬਹੁਤ ਪਿਆਰਾ, ਨੀਚੇ ਬਣਿਆ ਹੋਇਆ ਘੇਰਾ। ਠੀਕ ਹੈ ਜੀ, ਇਹਦੇ ਵਿੱਚ ਹੀ ਐਦਾਂ ਰਹੂਗੀ ਇਹਦੀ। ਦੇਖੋ ਜੀ, ਆਹ ਵਾਲਾ ਇਹਦੇ ਨਾਲ ਸ਼ਾਲ ਰਹਿਣਾ ਜੀ। ਠੀਕ ਹੈ, ਇਹ ਬੈਕ ਰਹਿਣੀ ਆ। ਇਹ ਚੈੱਕ ਕਰੋ ਜੀ, ਇਹਦੀ ਬੈਕ ਆ, ਬੈਕ ਦਾ ਵੀ ਪ੍ਰਿੰਟ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਨਜ਼ਦੀਕ ਤੋਂ ਚੈੱਕ ਕਰੋ ਜੀ, ਬਹੁਤ ਪਿਆਰਾ ਬੈਕ ਦਾ ਪ੍ਰਿੰਟ ਬਣਿਆ ਹੋਇਆ। ਤੇ ਆਹ ਵਾਲਾ ਰਹੂਗਾ ਜੀ ਇਹਦੇ ਨਾਲ ਸ਼ਾਲ।
ਬਹੁਤ ਹੀ ਪਿਆਰਾ ਜਿਹਾ ਰਹਿਣਾ ਇਹਦੇ ਨਾਲ ਸ਼ਾਲ, ਦੇਖੋ ਜੀ। ਠੀਕ ਹੈ ਜੀ, ਸ਼ਾਲ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ। ਸਾਰੇ ਕਲਰ ਸਰਦਾਰੀ ਕਲਰ ਲੈ ਕੇ ਆਏ ਤੁਹਾਡੇ ਵਾਸਤੇ, ਸਰਦਾਰੀ ਜੇ ਕਲਰ ਰਹਿਣਗੇ। ਬਹੁਤ ਹੀ ਪਿਆਰੇ ਜਿਹੇ ਸ਼ਾਲ ਰਹਿਣਾ ਜੀ ਤੇ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਰਹਿਣਾ ਡਿਜ਼ਾਈਨ। ਠੀਕ ਹੈ ਜੀ, ਪ੍ਰਾਈਸ ਦੇ ਰਹੇ ਸਿਰਫ ਤੁਹਾਨੂੰ ਸਾਢੇ ਨੌ ਸੌ, ਸੌਰੀ ਨੌ ਸੌ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸਿਰਫ ਨੌ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਪਿਆਰੇ ਪਿਆਰੇ। ਲਓ, ਅਗਲਾ ਸੂਟ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਪੀਚ ਗਾਜਰੀ ਕਲਰ ਆਣਾ। ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ, ਦੇਖੋ ਬਹੁਤ ਸੋਹਣਾ ਕਲਰ ਆਊਗਾ ਜੀ ਇਹ ਵਾਲਾ ਵੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਲਓ, ਇਹਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ, ਇਹਦਾ ਵੀ ਸ਼ਾਲ ਬਹੁਤ ਪਿਆਰਾ ਰਹਿਣ ਵਾਲਾ ਜੀ। ਇਹਦੀ ਬੈਕ ਆਊਗੀ। ਠੀਕ ਹੈ ਜੀ, ਇਹ ਵਾਲਾ ਇਹਦੇ ਸ਼ਾਲ ਦੀ ਡਿਜ਼ਾਈਨ ਆਉਣੀ ਹੈ। ਠੀਕ ਹੈ, ਇਹ ਇਹ ਵਾਲਾ ਜਿਹੜਾ ਬਾਰਡਰ ਆਉਣਾ ਨਾ, ਇਹਦੇ ਸ਼ਾਲ ਤੇ ਆਊਗਾ ਜੀ। ਇਹ ਵਾਲਾ ਸ਼ਾਲ ਦਾ ਬਾਰਡਰ ਆਊਗਾ ਤੇ ਬਹੁਤ ਹੀ ਪਿਆਰਾ ਜਿਹਾ ਸ਼ਾਲ ਰਹਿਣਾ ਇਹਦੇ ਨਾਲ ਤੇ ਬਾਟਮ ਇਹ ਵਾਲੀ ਰਹਿਣੀ ਆ ਜੀ। ਦੇਖੋ, ਬਾਟਮ ਦਾ ਡਿਜ਼ਾਈਨ ਇਹ ਰਹੂਗਾ ਜੀ। ਬਾਟਮ ਵੀ ਸੈਲਫ ਦੇ ਵਿੱਚ ਰਹਿਣੀ ਹੈ, ਐਦਾਂ ਨਹੀਂ ਹੈਗੀ ਬਾਟਮ ਪਲੇਨ ਆ, ਬਾਟਮ ਵੀ ਸੈਲਫ ਦੇ ਵਿੱਚ ਰਹਿਣਾ। ਕਲਰ ਵੀ ਬਹੁਤ ਪਿਆਰਾ ਜੀ, ਪੀਚ ਜੀ ਸ਼ੇਡ ਚ ਆਉਣਾ, ਬਹੁਤ ਪਿਆਰਾ ਜਿਹਾ ਕਲਰ ਰਹੂਗਾ ਜੀ ਇਹਦਾ। ਪ੍ਰਾਈਸ ਸਿਰਫ ਦੇਣੀ ਤੁਹਾਨੂੰ ਅਸੀਂ ਇਹਦੀ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ। ਠੀਕ ਹੈ ਜੀ, ਅਗਲਾ ਸੂਟ ਤੁਹਾਨੂੰ ਚੈੱਕ ਕਰਵਾਉਣੇ ਆ। ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਪਿਆਰਾ ਰਹਿਣ ਵਾਲਾ ਜੀ। ਦੇਖੋ, ਇਹਦਾ ਨੀਚੇ ਦੇਖ ਸਕਦੇ ਹੋ ਤੁਸੀਂ ਨੈਕ, ਨੈਕ ਦੀ ਡਿਜ਼ਾਈਨਿੰਗ ਦੇਖੋ ਜੀ, ਬਹੁਤ ਪਿਆਰੀ ਜੀ ਨੈਕ ਦੀ ਡਿਜ਼ਾਈਨਿੰਗ ਹੈ। ਨੀਚੇ ਦੇਖੋ ਜੀ ਇਹਦਾ ਘੇਰਾ, ਸਰਦਾਰੀ ਕਲਰ ਰਹਿਣੇ ਆ ਜੀ, ਬਹੁਤ ਹੀ ਸੋਹਣੇ ਇੰਗਲਿਸ਼ ਤੇ ਸਰਦਾਰੀ ਕਲਰ ਰਹਿਣੇ ਆ। ਐਦਾਂ ਹੀ ਇਹਦਾ ਬਹੁਤ ਹੀ ਪਿਆਰਾ ਜਿਹਾ ਸ਼ਾਲ ਬਣਿਆ ਹੋਇਆ ਹੋਊਗਾ ਜੀ। ਠੀਕ ਹੈ ਜੀ, ਜੋ ਅਸੀਂ ਪਹਿਲਾਂ ਦਿਖਾਤਾ ਫਸਟ ਸੂਟ ਦਾ ਸ਼ਾਲ, ਐਦਾਂ ਹੀ ਇਹਦੇ ਨਾਲ ਸ਼ਾਲ ਰਹਿਣਾ ਤੇ ਐਦਾਂ ਹੀ ਇਹਨਾਂ ਨਾਲ ਬਾਟਮ ਦਾ ਡਿਜ਼ਾਈਨ ਰਹਿਣਾ ਜੀ। ਇੱਕ ਇਹ ਵਾਲਾ ਕਲਰ ਆਊਗਾ ਜੀ। ਠੀਕ ਹੈ, ਬਹੁਤ ਪਿਆਰੇ ਜੀ, ਸਾਰੇ ਕਲਰ ਬਹੁਤ ਪਿਆਰੇ ਰਹਿਣ ਵਾਲੇ ਆ। ਇੱਕ ਆਉਣਾ ਜੀ ਇਹ ਵਾਲਾ ਕਲਰ ਕਾਪਰ ਸ਼ੇਡ ਦੇ ਵਿੱਚ। ਲਓ ਜੀ, ਇੱਕ ਆਊਗਾ ਜੀ ਕਾਪਰ ਸ਼ੇਡ ਦੇ ਵਿੱਚ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਇੱਕ ਕਾਪਰ ਸ਼ੇਡ ਦੇ ਵਿੱਚ ਆਉਣਾ, ਇਹਦੇ ਨਾਲ ਵੀ ਐਦਾਂ ਹੀ ਬਹੁਤ ਪਿਆਰਾ ਜਿਹਾ ਬਣਿਆ ਹੋਇਆ ਸ਼ਾਲ। ਠੀਕ ਹੈ ਜੀ, ਜੋ ਡਿਜ਼ਾਈਨਿੰਗ ਅਸੀਂ ਤੁਹਾਨੂੰ ਫਸਟ ਤੇ ਦਿਖਾਈ ਹੈ, ਸੇਮ ਡਿਜ਼ਾਈਨਿੰਗ ਇਹਦੀ ਰਹਿਣ ਵਾਲੀ ਹੈ ਜੀ। ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਰਹੂਗੀ ਇਹਦੀ। ਲਓ ਜੀ, ਇੱਕ ਇਹ ਵਾਲਾ ਕਲਰ ਸੀ, ਇੱਕ ਆਊਗਾ ਜੀ ਲੈਵੈਂਡਰ ਕਲਰ। ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਹੋਊਗਾ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ। ਇਹਦਾ ਵੀ ਤੁਹਾਨੂੰ ਸ਼ਾਲ ਚੈੱਕ ਕਰਵਾ ਦਿੰਦੀ ਆ ਜੀ, ਬਹੁਤ ਸੋਹਣਾ ਸ਼ਾਲ ਰਹਿਣ ਵਾਲਾ। ਲਓ ਜੀ, ਚੈੱਕ ਕਰੋ ਜੀ ਇਹਦਾ ਸ਼ਾਲ, ਡਿਜ਼ਾਈਨਿੰਗ ਸ਼ਾਲ ਦੀ ਇਹ ਵਾਲੀ ਰਹਿਣੀ ਆ। ਦੇਖੋ ਜੀ, ਲਓ ਜੀ, ਇਹ ਵਾਲੇ ਸ਼ਾਲ ਦਾ ਬਾਰਡਰ ਆਉਣਾ। ਠੀਕ ਹੈ, ਨੀਚੇ ਆਊਗਾ ਸ਼ਾਲ ਦਾ ਬਾਰਡਰ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ।
ਠੀਕ ਹੈ ਜੀ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ ਸਿਰਫ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਹੁਣ ਤੁਹਾਨੂੰ ਦਿਖਾਵਾਂਗੇ ਸਾਡੇ ਕੋਲ ਆਈਆਂ ਹੈਂਡ ਵਰਕ ਦੇ ਵਿੱਚ ਸ਼ਰਟ ਪੀਸ ਆਇਆ ਜੀ, ਬਹੁਤ ਹੀ ਪਿਆਰੇ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਜੀ। ਲਓ ਜੀ, ਇਹ ਵਾਲਾ ਸ਼ਰਟ ਪੀਸ ਦੇਖੋ ਜੀ। ਸ਼ਰਟ ਦੇਖ ਚੈੱਕ ਕਰੋ ਜੀ, ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੂਗਾ। ਚੈੱਕ ਕਰੋ, ਨਜ਼ਦੀਕ ਤੋਂ ਦੇਖ ਲਓ ਜੀ, ਪੂਰੀ ਸ਼ਰਟ ਦੇ ਉੱਪਰ ਹੈਂਡ ਵਰਕ ਹੈ। ਦੇਖੋ ਜੀ, ਸਾਰੀ ਸ਼ਰਟ ਫਰੰਟ ਬੈਕ ਤੇ ਹੈਂਡ ਵਰਕ ਮਿਲਣਾ। ਤੁਸੀਂ ਇਹਦੀ ਸ਼ਰਟ ਵੀ ਬਣਾ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ ਇਹਦਾ ਕੋਈ ਲਹਿੰਗਾ ਚੋਲੀ ਬਣਾਉਣਾ, ਠੀਕ ਹੈ, ਇਹਦੀ ਸ਼ਰਟ ਬਣਾ ਲਓ ਸ਼ਾਰਟ ਤੇ ਨੀਚੇ ਪਲੇਨ ਲਹਿੰਗਾ ਰੈਡੀ ਕਰ ਲਓ ਆਫ ਵਾਈਟ ਦੇ ਵਿੱਚ। ਆਫ ਵਾਈਟ ਦੇ ਵਿੱਚ ਇਹਦਾ ਲਹਿੰਗਾ ਰੈਡੀ ਕਰ ਲਓ, ਬਹੁਤ ਸੋਹਣੀ ਡਰੈਸ ਰੈਡੀ ਹੋਣੀ ਹੈ ਤੁਹਾਡੀ। ਜਿਵੇਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਸਾਡੇ ਕੋਲ ਇਦਾਂ ਆਫ ਵਾਈਟ ਦੇ ਵਿੱਚ ਲਹਿੰਗਾ ਰੈਡੀ ਹੈ। ਜੇਕਰ ਤੁਸੀਂ ਕੋਈ ਪਾਰਟੀ ਵੇਅਰ ਡਰੈਸ ਰੈਡੀ ਕਰਨੀ, ਉਹ ਵੀ ਕਰ ਸਕਦੇ ਹੋ। ਜੇਕਰ ਤੁਸੀਂ ਸਿੰਪਲ ਸੂਟ ਬਣਾਉਣਾ ਤਾਂ ਤੁਸੀਂ ਉਹ ਵੀ ਰੈਡੀ ਕਰ ਸਕਦੇ ਹੋ ਜੀ। ਦੇਖੋ ਜੀ, ਜਿਵੇਂ ਅਸੀਂ ਸਾਡੀ ਇਹ ਵਾਲਾ ਲਹਿੰਗਾ ਜੀ, ਦੇਖੋ ਚੈੱਕ ਕਰੋ ਜੀ, ਬਹੁਤ ਸੋਹਣਾ ਬਣਿਆ ਹੋਇਆ ਲਹਿੰਗਾ। ਇਹਦੇ ਨਾਲ ਤੁਸੀਂ ਐਦਾਂ ਦੀ ਸ਼ਾਰਟ ਸ਼ਰਟ ਰੈਡੀ ਕਰ ਲਓ ਜੀ। ਲਓ, ਐਦਾਂ ਸ਼ਾਰਟ ਸ਼ਰਟ ਰੈਡੀ ਕਰ ਲਓ, ਬਹੁਤ ਸੋਹਣਾ ਬਣਨਾ ਜੀ ਸੂਟ, ਠੀਕ ਹੈ ਜੀ। ਡਰੈਸ ਕਰ ਲਓ। ਸ਼ਰਟ ਸਿਰਫ ਤੁਹਾਨੂੰ ਪੈ ਰਹੀ ਹੈ ਸੱਤ ਸੌ ਦੀ, ਪੰਦਰਾਂ ਸੌ ਤੋਂ ਘੱਟ ਤੁਹਾਨੂੰ ਸ਼ਰਟ ਨਹੀਂ ਮਿਲਣੀ ਜੀ। ਇਹਦਾ ਹੈਂਡ ਵਰਕ ਵਾਲੀ ਸਿਰਫ ਤੁਹਾਨੂੰ ਸੱਤ ਸੌ ਦੀ ਸ਼ਰਟ ਦੇ ਰਹੇ ਹਾਂ ਜੀ ਅਸੀਂ, ਪੂਰੀ ਟੱਚ ਹੈਂਡ ਵਰਕ। ਐਦਾਂ ਲੈ ਲਓ ਜੀ, ਵਾਈਨ ਕਲਰ ਦੇ ਵਿੱਚ ਦੇਖ ਲਓ ਜੀ, ਇਹ ਵਾਈਨ ਕਲਰ ਦੀ ਸ਼ਰਟ ਹੈ। ਵਾਈਨ ਕਲਰ ਦੇ ਨਾਲ ਵੀ ਤੁਸੀਂ ਐਦਾਂ ਲਹਿੰਗੇ ਦੇ ਨਾਲ ਤੁਸੀਂ ਡਰੈਸ ਰੈਡੀ ਕਰਨੀ ਹੈ ਨਾ ਪਾਰਟੀ ਵੇਅਰ ਫੰਕਸ਼ਨ ਲਈ, ਤਾਂ ਐਦਾਂ ਤੁਸੀਂ ਡਰੈਸ ਰੈਡੀ ਕਰ ਸਕਦੇ ਹੋ। ਸਿਰਫ ਤੁਹਾਨੂੰ ਸ਼ਰਟ ਦੇ ਰਹੇ ਹਾਂ ਅਸੀਂ ਸੱਤ ਸੌ ਰੁਪਏ ਦੀ ਸ਼ਰਟ ਦੇ ਰਹੇ ਹਾਂ ਜੀ। ਇਹ ਆਊਗਾ ਜੀ ਰੈੱਡ ਕਲਰ। ਲਓ, ਇਹ ਆਊਗਾ ਜੀ ਰੈੱਡ ਕਲਰ, ਚੈੱਕ ਕਰ ਸਕਦੇ ਹੋ ਜੀ, ਐਦਾਂ ਰੈੱਡ ਕਲਰ ਦੀ ਆਊਗੀ, ਠੀਕ ਹੈ ਜੀ। ਰੈੱਡ ਕਲਰ ਦੇ ਨਾਲ ਵੀ ਤੁਸੀਂ ਆਪਣੀ ਡਰੈਸ ਰੈਡੀ ਕਰ ਸਕਦੇ ਹੋ, ਠੀਕ ਹੈ। ਇਹ ਆਊਗਾ ਜੀ ਲਾਈਟ ਲਵੈਂਡਰ ਕਲਰ। ਲਓ ਜੀ, ਇਹ ਲਾਈਟ ਲਵੈਂਡਰ ਕਲਰ ਆ, ਇੰਗਲਿਸ਼ ਕਲਰ ਆ ਗਿਆ ਜੀ। ਇਹ ਵੀ ਬਹੁਤ ਸੋਹਣੀ ਲੱਗਦੀ ਹੈ ਇਦਾਂ ਸ਼ਰਟ ਬਣੀ ਹੋਈ, ਠੀਕ ਹੈ ਜੀ। ਪੂਰੀ ਹੈਂਡ ਵਰਕ ਟੱਚ ਸ਼ਰਟ ਹੈ, ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਸੱਤ ਸੌ ਰੁਪਏ ਦੀ, ਠੀਕ ਹੈ ਜੀ। ਸੱਤ ਸੌ ਰੁਪਏ ਦੀ ਦੇ ਰਹੇ ਹਾਂ ਤੁਹਾਨੂੰ ਸ਼ਰਟ। ਤੇ ਲਓ ਜੀ, ਇੱਕ ਇਹ ਵਾਲਾ ਕਲਰ ਹੈ, ਮੋਰ ਪੰਖੀਆ ਕਲਰ। ਦੇਖੋ ਜੀ, ਐਦਾਂ ਬਹੁਤ ਸੋਹਣਾ ਤੁਸੀਂ ਡਰੈਸ ਇਹਦੀਆਂ ਰੈਡੀ ਕਰ ਸਕਦੇ ਹੋ। ਇਹ ਤਾਂ ਤੁਹਾਨੂੰ ਦੱਸੀ ਸੀ ਅਸੀਂ ਲੁੱਕ, ਜੇ ਤੁਸੀਂ ਐਦਾਂ ਡਰੈਸ ਬਣਾਣੀ ਹੈ ਹਨਾ। ਜੇਕਰ ਤੁਸੀਂ ਬਾਟਮ ਦੇ ਨਾਲ ਲੈਣਾ ਤਾਂ ਤੁਸੀਂ ਇਹਨੂੰ ਬਾਟਮ ਦੇ ਨਾਲ ਵੀ ਸਾਡੇ ਕੋਲ ਲੈ ਸਕਦੇ ਹੋ, ਠੀਕ ਹੈ। ਇਹ ਆਊਗਾ ਜੀ ਰਾਣੀ ਸ਼ੇਡ ਦਾ ਕਲਰ। ਦੇਖੋ ਜੀ, ਰਾਣੀ ਸ਼ੇਡ ਦੀ ਨਾਲ ਵੀ ਤੁਸੀਂ ਇਹ ਵਾਲੀ ਡਰੈਸ ਵੇਅਰ ਕਰ ਸਕਦੇ ਹੋ। ਲਓ ਜੀ, ਆਫ ਵਾਈਟ ਕਰ ਲਓ। ਲਓ ਜੀ, ਆਫ ਵਾਈਟ ਕਰ ਲਓ ਇਹਦੇ ਨਾਲ ਲਹਿੰਗਾ ਤੇ ਇਹ ਵਾਲੀ ਕਰ ਲਓ ਜੀ ਹੈਂਡ ਵਰਕ ਦੀ ਸ਼ਰਟ। ਲਓ ਜੀ, ਐਦਾਂ ਵੀ ਤੁਹਾਡੀ ਬਹੁਤ ਪਿਆਰੀ ਡਰੈਸ ਰੈਡੀ ਹੋਣੀ ਹੈ, ਸਿੰਪਲ ਸੋਬਰ ਜੀ। ਦੇਖੋ ਜੀ, ਲੁੱਕ ਦੇਖ ਲਓ ਜੀ। ਜ਼ਰੂਰੀ ਨਹੀਂ ਤੁਸੀਂ ਜਦੋਂ ਲਹਿੰਗਾ ਰੈਡੀ ਕਰਨਾ ਐਦਾਂ ਐਦਾਂ ਹੀ ਤੁਸੀਂ ਐਦਾਂ ਦਾ ਸਟੱਫ ਲੈਣਾ ਨਾ, ਪਲੇਨ ਰੈਡੀ ਕਰ ਲਓ। ਪਲੇਨ ਵੀ ਬਹੁਤ ਪਿਆਰਾ ਲੱਗਦਾ, ਪਲੇਨ ਲਹਿੰਗਾ ਰੈਡੀ ਕਰ ਲਓ ਜੀ ਇਹ, ਤੇ ਉਹ ਵੀ ਬਹੁਤ ਪਿਆਰਾ ਲੱਗੂਗਾ। ਲਓ ਜੀ, ਹੁਣ ਅਸੀਂ ਤੁਹਾਨੂੰ ਦੇਵਾਂਗੇ ਇਹੀ ਸ਼ਰਟ ਪੀਸ, ਤੁਸੀਂ ਸਾਡੇ ਨਾਲ ਬਾਟਮ ਦੇ ਵਿੱਚ ਵੀ ਲੈ ਸਕਦੇ ਹੋ।
ਲਓ, ਜਿਵੇਂ ਤੁਹਾਨੂੰ ਅਸੀਂ ਵਾਈਨ ਕਲਰ ਦੀ ਸ਼ਰਟ ਦਿਖਾਈ ਹੈ ਜੀ, ਠੀਕ ਹੈ ਜੀ, ਇਹ ਵਾਈਨ ਕਲਰ ਦੀ ਸ਼ਰਟ ਆ, ਸਿਰਫ ਸੱਤ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਇਹ ਸਾਡੇ ਕੋਲੇ ਪੰਜ ਮੀਟਰ ਸਟਾਫ ਹੈ ਜੀ ਸੇਮ। ਲਓ, ਇਹ ਨਾਲ ਤੁਸੀਂ ਇਹਦੇ ਦੁਪੱਟਾ ਕਰ ਲਓ, ਨਾਲ ਤੁਸੀਂ ਇਹਦੇ ਬਾਟਮ ਕਰ ਲਓ ਜੀ। ਠੀਕ ਹੈ ਜੀ, ਪੰਜ ਮੀਟਰ ਰਹਿਣਾ ਇਹ ਵਾਲਾ ਸਟਾਫ, ਪੰਜ ਮੀਟਰ ਤੁਸੀਂ ਢਾਈ ਮੀਟਰ ਦਾ ਦੁਪੱਟਾ ਕਰ ਲਓ, ਢਾਈ ਮੀਟਰ ਦੀ ਸ਼ਰਟ ਕਰ ਲਓ। ਇਹ ਤੁਹਾਨੂੰ ਪੰਜ ਸੌ ਦਾ ਪੈਣਾ ਜੀ। ਇਹ ਤੁਹਾਨੂੰ ਸਿਰਫ ਅਸੀਂ ਦੇਖੋ ਕਿੰਨੀ ਸੋਹਣੀ ਸ਼ਰਟ ਦੇ ਰਹੇ ਹਾਂ ਸਿਰਫ ਸੱਤ ਸੌ ਦੇ ਵਿੱਚ, ਹੈਂਡ ਵਰਕ ਵਾਲੀ ਸ਼ਰਟ ਦੇ ਰਹੇ ਹਾਂ ਜੀ ਸੱਤ ਸੌ ਦੇ ਵਿੱਚ। ਬਹੁਤ ਤੁਹਾਡੇ ਵਾਸਤੇ ਸੁਨਹਿਰੀ ਮੌਕਾ, ਇਹ ਸ਼ਰਟਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ ਰਹੂਗੀ ਜੀ ਰੈੱਡ ਕਲਰ ਦੇ ਵਿੱਚ। ਲਓ, ਇਹ ਰੈੱਡ ਕਲਰ ਦੇ ਵਿੱਚ ਰਹੂਗੀ, ਇਹਦੇ ਨਾਲ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਬਾਟਮ ਰੈੱਡ ਕਲਰ ਦੇ ਵਿੱਚ। ਲਓ ਜੀ, ਇਹ ਰੈੱਡ ਕਲਰ ਦੇ ਵਿੱਚ ਤੁਸੀਂ ਸਾਡੇ ਕੋਲੋਂ ਬਾਟਮ ਲੈ ਸਕਦੇ ਹੋ। ਠੀਕ ਹੈ ਜੀ, ਇੱਕ ਲਈ ਸ਼ਰਟ ਆਊਗੀ ਜੀ ਮਜੈਂਟਾ ਸ਼ੇਡ ਦੇ ਵਿੱਚ। ਲਓ ਜੀ, ਇਹ ਮਜੈਂਟਾ ਸ਼ੇਡ ਦੇ ਵਿੱਚ ਆਣੀ ਸ਼ਰਟ, ਇਹਦੇ ਨਾਲ ਵੀ ਤੁਸੀਂ ਸਾਡੇ ਕੋਲੋਂ ਬਾਟਮ ਲੈ ਸਕਦੇ ਹੋ ਜੀ। ਲਓ ਜੀ, ਇਹ ਵਾਲੀ ਬਾਟਮ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਮਜੈਂਟਾ ਕਲਰ ਦੇ ਵਿੱਚ। ਠੀਕ ਹੈ ਜੀ, ਸਿਰਫ ਸੱਤ ਸੌ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਹੈਂਡ ਵਰਕ ਵਾਲੀ ਸ਼ਰਟ। ਦੇਖੋ ਜੀ, ਪੂਰੀ ਸ਼ਰਟ ਤੇ ਹੈਂਡ ਵਰਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਸ਼ਰਟ ਬਣੀ ਹੈ ਹੈਂਡ ਵਰਕ ਵਾਲੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਮਹਿੰਦੀ ਸ਼ੇਡ। ਇਹ ਮਹਿੰਦੀ ਸ਼ੇਡ ਆ ਗਿਆ ਜੀ, ਸਿਰਫ ਪ੍ਰਾਈਸ ਰਹਿਣੀ ਹੈ ਸ਼ਰਟ ਦੀ ਸੱਤ ਸੌ ਰੁਪਏ। ਲਓ ਜੀ, ਇਹ ਆ ਗਿਆ ਜੀ ਮਹਿੰਦੀ ਸ਼ੇਡ, ਮਹਿੰਦੀ ਸ਼ੇਡ ਦੀ ਸ਼ਰਟ ਰਹਿਣੀ ਹੈ ਸਿਰਫ ਸੱਤ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ। ਨਜ਼ਦੀਕ ਤੋਂ ਦੇਖ ਲਓ ਜੀ, ਪੂਰੀ ਹੈਂਡ ਵਰਕ ਟੱਚ ਸ਼ਰਟ ਹੈ ਜੀ। ਠੀਕ ਹੈ ਜੀ, ਆ ਲਓ ਜੀ, ਇਹ ਆਊਗਾ ਜੀ ਮੋਰ ਪੰਖੀਆ ਕਲਰ। ਠੀਕ ਹੈ ਜੀ, ਮੋਰ ਪੰਖੀਆ ਕਲਰ ਦੀ ਸ਼ਰਟ ਆਣੀ ਹੈ, ਇਹ ਵੀ ਬਹੁਤ ਪਿਆਰੀ ਹੈ, ਇਹਦੇ ਨਾਲ ਵੀ ਤੁਸੀਂ ਸਾਡੇ ਕੋਲੋਂ ਬਾਟਮ ਲੈ ਸਕਦੇ ਹੋ। ਠੀਕ ਹੈ ਜੀ, ਇਹ ਨਾਲ ਤੁਹਾਨੂੰ ਅਸੀਂ ਬਾਟਮ ਦੇ ਦਾਂਗੇ। ਤੇ ਲਓ ਜੀ, ਇੱਕ ਇਹ ਆਊਗਾ ਜੀ ਲਾਈਟ ਜਿਹਾ ਲਵੈਂਡਰ ਕਲਰ, ਇਹਦਾ ਵੀ ਕਲਰ ਬਹੁਤ ਪਿਆਰਾ ਜੀ। ਇਹ ਸ਼ਰਟਾਂ ਆਈਆਂ ਸਾਡੇ ਕੋਲੇ ਹੈਂਡ ਵਰਕ ਵਾਲੀਆਂ, ਪ੍ਰਾਈਸ ਰਹਿਣੀ ਸਿਰਫ ਇਹਨਾਂ ਦੀ ਸੱਤ ਸੌ ਰੁਪਏ। ਲਓ ਜੀ, ਇਹ ਆਈ ਹੈ ਲਾਈਟ ਲਵੈਂਡਰ ਕਲਰ ਦੇ ਵਿੱਚ, ਸੱਤ ਸੌ ਰੁਪਏ ਤੁਹਾਨੂੰ ਅਸੀਂ ਇਹ ਵਾਲੀ ਸ਼ਰਟ ਦੇਵਾਂਗੇ। ਠੀਕ ਹੈ ਜੀ, ਅੱਜ ਦੀ ਵੀਡੀਓ ਕਰਦੇ ਹਾਂ। ਠੀਕ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇੱਕ ਸੂਟ ਸਾਡੇ ਕੋਲੇ ਹੋਰ ਬਾਕੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵਾਲਾ ਸੂਟ ਸਾਡੇ ਕੋਲੇ ਰੈਡੀ ਹੋਇਆ ਬਰਬਰੀ ਦੇ ਵਿੱਚ। ਲਓ ਜੀ, ਲਓ ਇਹ ਬਰਬਰੀ ਦੇ ਵਿੱਚ ਰੈਡੀ ਹੋਇਆ ਸੂਟ ਸਾਡੇ ਕੋਲੇ, ਚੈੱਕ ਕਰੋ ਜੀ, ਬਿਲਕੁਲ ਪਿਓਰ ਵਾਲੀ ਬਰਬਰੀ ਹੈ, ਬਿਲਕੁਲ ਪਿਓਰ ਓਰੀਜਨਲ ਵਾਲੀ ਬਰਬਰੀ ਰਹਿਣੀ ਹੈ। ਇਹ ਨੀਚੇ ਬਣਿਆ ਹੋਇਆ ਇਹਦਾ ਘੇਰਾ ਤੇ ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ। ਲਓ ਜੀ, ਸਲੀਵਸ ਦੇਖ ਸਕਦੇ ਹੋ, ਬਿਲਕੁਲ ਨਜ਼ਦੀਕ ਤੋਂ ਦੇਖੋ ਜੀ, ਓਰੀਜਨਲ ਵਾਲੀ ਪਿਓਰ ਵਾਲੀ ਬਰਬਰੀ ਤੇ ਰੈਡੀ ਹੈ। ਇਹ ਸਲੀਵਸ ਰਹਿਣਗੀਆਂ, ਚੈੱਕ ਕਰੋ। ਇਹ ਵਾਲੀ ਇਹਦੇ ਨਾਲ ਹੋਈ ਹੈ ਜੀ ਬਾਟਮ ਰੈਡੀ। ਲਓ ਜੀ, ਇਹ ਵਾਲੀ ਤੁਹਾਨੂੰ ਮਿਲੂਗੀ ਇਹਦੇ ਨਾਲ ਬਰਬਰੀ ਦੀ ਹੀ ਬਾਟਮ ਰੈਡੀ ਹੋਈ ਹੈ ਇਹਦੇ ਨਾਲ। ਲਓ, ਇਹ ਹੋਇਆ ਜੀ ਮੂਹਰੀ ਦੇ ਉੱਪਰ ਵਰਕ, ਇਹ ਰਹੂਗੀ ਜੀ ਨਾਲ ਬਾਟਮ।
ਠੀਕ ਹੈ ਜੀ, ਇਹ ਬਾਟਮ ਰਹਿਣ ਵਾਲੀ ਹੈ, ਬਰਬਰੀ ਦੀ ਬਾਟਮ ਰਹਿਣੀ ਹੈ, ਬਰਬਰੀ ਦੀ ਸ਼ਰਟ ਰਹਿਣੀ ਹੈ। ਪ੍ਰਾਈਸ ਰਹਿਣਾ ਇਹਦਾ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਬਰਬਰੀ ਦੇ ਉੱਪਰ ਇਹ ਵਾਲਾ ਸੂਟ ਲੈ ਸਕਦੇ ਹੋ। ਬਾਟਮ ਉੱਪਰ ਵੀ ਵਰਕ ਮਿਲਿਆ, ਘੇਰੇ ਉੱਪਰ ਵੀ ਵਰਕ ਮਿਲਿਆ, ਸਲੀਵਸ ਦੇ ਉੱਪਰ ਵੀ ਵਰਕ ਮਿਲਿਆ। ਕਾਪਰ ਜੇ ਸ਼ੇਡ 'ਚ ਹੈ। ਕਾਫੀ ਸੂਟ ਸਾਡੇ ਕੋਲੇ ਸੇਮ ਕਲਰ ਦੇ ਅਵੇਲੇਬਲ ਹੈ, ਤੁਸੀਂ ਲੈ ਸਕਦੇ ਹੋ ਸਾਡੇ ਕੋਲ ਸੇਮ ਕਾਪਰ ਸ਼ੇਡ ਦੇ ਵਿੱਚ ਐਦਾਂ ਹੀ ਪੀਚ ਕਲਰ ਦੀ ਬਾਟਮ ਦੇ ਨਾਲ। ਠੀਕ ਹੈ ਜੀ, ਬਿਲਕੁਲ ਪਿਓਰ ਓਰੀਜਨਲ ਵਾਲੀ ਜੂਟ ਬਰਬਰੀ ਰਹੂਗੀ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ੍ਹ ਇੱਕ ਲੈ ਕੇ ਆਵਾਂਗੇ ਨਵੀਂ ਕਲੈਕਸ਼ਨ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।